ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅਜਿਹੀ ਸ਼ਖਸੀਅਤ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਨਾਂ ਸੁਣਦੇ ਹੀ ਨਾ ਮਤਲਬ ਬਹਾਦਰੀ ਤੇ ਕੁਰਬਾਨੀ ਦਾ ਖਿਆਲ ਆਉਂਦਾ ਹੈ।
ਹਾਂਜੀ, ਬਿਲਕੁਲ। ਇੱਕ ਐਸਾ ਨਾਇਕ ਜਿਸ ਦਾ ਸਫ਼ਰ ਬਹੁਤ ਹੀ ਅ, ਅਸਧਾਰਨ ਰਿਹਾ।
ਆਪਾਂ ਗੱਲ ਕਰ ਰਹੇ ਹਾਂ ਭਾਈ ਬੰਦਾ ਸਿੰਘ ਬਹਾਦਰ ਦੀ। ਉਹਨਾਂ ਦੀ ਕਹਾਣੀ ਮਤਲਬ ਇੱਕ ਸ਼ਿਕਾਰੀ ਤੋਂ ਬੈਰਾਗੀ, ਫਿਰ ਗੁਰੂ ਦਾ ਸਿੰਘ ਤੇ ਯੋਧਾ ਬਣਨ ਤੱਕ। ਕਮਾਲ ਹੈ ਨਾ?
ਕਮਾਲ ਹੀ ਨਹੀਂ, ਇਹ ਇੱਕ ਪੂਰੀ ਤਰ੍ਹਾਂ ਬਦਲਾਅ ਦੀ ਗਾਥਾ ਹੈ। ਉਹਨਾਂ ਨੇ ਸਿਰਫ ਤਲਵਾਰ ਹੀ ਨਹੀਂ ਚੁੱਕੀ, ਸਗੋਂ ਸਮਾਜ ਨੂੰ ਵੀ ਇੱਕ ਨਵੀਂ ਦਿਸ਼ਾ ਦਿੱਤੀ।
ਤੇ ਅੱਜ ਦੀ ਜਿਹੜੀ ਆਪਣੀ ਗੱਲਬਾਤ ਹੈ, ਇਹ ਅਸੀਂ ਭਾਈ ਬੰਦਾ ਸਿੰਘ ਬਹਾਦਰ ਜੀਵਨ ਤੇ ਵਿਰਾਸਤ ਨਾਲ ਜੁੜੇ ਕੁਝ ਤੱਥਾਂ ਤੇ ਆਧਾਰਿਤ ਕਰ ਰਹੇ ਹਾਂ।
ਹਾਂਜੀ, ਕੋਸ਼ਿਸ਼ ਰਹੇਗੀ ਕਿ ਆਪਾਂ ਉਹਨਾਂ ਦੇ ਜੀਵਨ ਦੇ ਵੱਖ-ਵੱਖ ਪਹਿਲੂਆਂ ਨੂੰ, ਮਤਲਬ ਉਹਨਾਂ ਦੇ ਸਫ਼ਰ ਨੂੰ ਸਮਝ ਸਕੀਏ, ਉਹਨਾਂ ਦੇ ਕੰਮਾਂ ਨੂੰ, ਉਹਨਾਂ ਦੀ ਵਿਰਾਸਤ ਨੂੰ।
ਬਿਲਕੁਲ। ਤਾਂ ਫਿਰ ਸ਼ੁਰੂ ਕਰੀਏ ਉਹਨਾਂ ਦੇ ਬਿਲਕੁਲ ਸ਼ੁਰੂਆਤੀ ਜੀਵਨ ਤੋਂ, ਜਦੋਂ ਉਹ ਲਖਪਤ ਰਾਏ ਸਨ।
ਹਾਂ, ਜ਼ਰੂਰ। ਉਹਨਾਂ ਦਾ ਜਨਮ ਅ, ਸਤਾਈ ਅਕਤੂਬਰ ਸੋਲਾਂ ਸੌ ਸੱਤਰ ਨੂੰ ਰਜੌਰੀ ਵਿੱਚ ਹੋਇਆ। ਜੰਮੂ ਕਸ਼ਮੀਰ 'ਚ ਪੈਂਦਾ ਇਹ ਇਲਾਕਾ। ਪਿਤਾ ਦਾ ਨਾਂ ਰਾਮਦੇਵ ਸੀ, ਇੱਕ ਸਧਾਰਨ ਕਿਸਾਨ।
ਤੇ ਮੁੱਢਲਾ ਨਾਮ ਲਖਪਤ ਰਾਏ ਦੱਸਿਆ ਜਾਂਦਾ ਹੈ ਨਾ?
ਹਾਂਜੀ, ਲਖਪਤ ਰਾਏ ਜਾਂ ਕੁਝ ਥਾਈਂ ਲక్ష్ਮਣ ਦਾਸ ਦੀ ਲਿਖਿਆ ਮਿਲਦਾ ਹੈ। ਰਾਜਪੂਤ ਪਰਿਵਾਰ ਸੀ।
ਤੇ ਸੁਣਿਆ ਹੈ ਬਚਪਨ ਤੋਂ ਹੀ ਬੜੇ ਮਤਲਬ ਦਲੇਰ ਤੇ ਫੁਰਤੀਲੇ ਸਨ, ਸ਼ਿਕਾਰ ਵਗੈਰਾ ਦਾ ਸ਼ੌਕ ਸੀ।
ਬਿਲਕੁਲ, ਘੋੜਸਵਾਰੀ, ਤੀਰਅੰਦਾਜ਼ੀ, ਸ਼ਿਕਾਰ, ਇਹਨਾਂ ਚੀਜ਼ਾਂ 'ਚ ਤਾਂ ਉਹ ਮਾਹਿਰ ਸਨ। ਕਹਿ ਲਓ ਇੱਕ ਯੋਧੇ ਵਾਲੇ ਗੁਣ ਸ਼ੁਰੂ ਤੋਂ ਹੀ ਸਨ।
ਪਰ ਫਿਰ ਜ਼ਿੰਦਗੀ ਨੇ ਇੱਕ ਅਜਿਹਾ ਮੋੜ ਲਿਆ ਜਿਸ ਨੇ ਸਭ ਕੁਝ ਬਦਲ ਦਿੱਤਾ।
ਹਾਂ, ਇੱਕ ਘਟਨਾ, ਉਹੀ ਜਿਸ ਦਾ ਜ਼ਿਕਰ ਆਮ ਆਉਂਦਾ ਹੈ, ਸ਼ਿਕਾਰ ਕਰਦਿਆਂ ਇੱਕ ਹਿਰਨੀ ਦਾ ਮਾਮਲਾ।
ਅੱਛਾ, ਉਹੀ ਗਰਭਵਤੀ ਹਿਰਨੀ ਵਾਲੀ ਗੱਲ।
ਹਾਂਜੀ, ਜਦੋਂ ਉਹਨਾਂ ਦੇ ਤੀਰ ਨਾਲ ਉਹ ਹਿਰਨੀ ਮਰ ਗਈ ਤੇ ਉਸ ਦੇ ਪੇਟ ਚੋਂ ਬੱਚੇ ਨਿਕਲੇ, ਉਹ ਵੀ ਤੜਪ ਕੇ ਮਰ ਗਏ। ਇਹ ਦ੍ਰਿਸ਼ ਦੇਖ ਕੇ ਨਾ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ।
ਹੂੰ ਇਹ ਤਾਂ ਬਹੁਤ ਹੀ ਮਤਲਬ ਦਿਲ ਕੰਬਾਊ ਘਟਨਾ ਹੋਏਗੀ ਕਿਸੇ ਲਈ ਵੀ।
ਮਾਧੋ ਦਾਸ ਬਣ ਗਏ, ਇੱਕ ਬੈਰਾਗੀ ਸਾਧੂ ਜਿਸ ਨੇ ਦੁਨੀਆ ਤਿਆਗ ਦਿੱਤੀ ਹੋਵੇ।
ਅੱਛਾ, ਬੈਰਾਗੀ, ਯਾਨੀ ਕਿ ਸੰਸਾਰ ਤੋਂ ਮੋਹ ਤੋੜ ਕੇ ਰੱਬ ਦੀ ਭਾਲ 'ਚ ਨਿਕਲ ਪਏ।
ਹਾਂ, ਤੇ ਫਿਰ ਕਈ ਸਾਲ ਉਹਨਾਂ ਨੇ ਸਾਧਨਾ ਕੀਤੀ, ਵੱਖ-ਵੱਖ ਥਾਵਾਂ ਤੇ ਗਏ, ਯੋਗ ਸਿੱਖਿਆ, ਤਪੱਸਿਆ ਕੀਤੀ। ਕਹਿੰਦੇ ਨੇ ਕਾਫੀ ਸ਼ਕਤੀਆਂ ਵੀ ਹਾਸਲ ਕਰ ਲਈਆਂ ਸਨ।
ਤੇ ਫਿਰ ਉਹ ਨੰਦੇੜ ਆ ਗਏ, ਗੋਦਾਵਰੀ ਕੰਢੇ, ਜਿੱਥੇ ਆਪਣਾ ਡੇਰਾ ਬਣਾ ਲਿਆ।
ਹਾਂ, ਨੰਦੇੜ, ਮਹਾਰਾਸ਼ਟਰ ਵਿੱਚ। ਤੇ ਇੱਥੇ ਹੀ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਆਇਆ, ਸਤੰਬਰ ਸਤਾਰਾਂ ਸੌ ਅੱਠ ਵਿੱਚ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲੇ।
ਬਿਲਕੁਲ, ਗੁਰੂ ਸਾਹਿਬ ਉਦੋਂ ਦੱਖਣ ਦੀ ਯਾਤਰਾ ਤੇ ਸਨ। ਉਹ ਮਾਧੋ ਦਾਸ ਦੇ ਡੇਰੇ ਤੇ ਗਏ।
ਕਹਿੰਦੇ ਨੇ ਮਾਧੋਦਾਸ ਨੇ ਪਹਿਲਾਂ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਸੀ।
ਹਾਂ, ਕੁਝ ਅਜਿਹੀਆਂ ਕਥਾਵਾਂ ਮਿਲਦੀਆਂ ਨੇ, ਪਰ ਗੁਰੂ ਸਾਹਿਬ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਆਖਿਰ ਉਹਨਾਂ ਨੂੰ ਸਮਝ ਆ ਗਈ ਕਿ ਇਹ ਕੋਈ ਆਮ ਸ਼ਖਸੀਅਤ ਨਹੀਂ।
ਤੇ ਫਿਰ ਉਹੀ ਗੱਲ ਹੋਈ ਜਦੋਂ ਮਾਧੋਦਾਸ ਨੇ ਪੁੱਛਿਆ, ਤੁਸੀਂ ਕੌਣ ਹੋ?
ਤੇ ਗੁਰੂ ਜੀ ਨੇ ਕਿਹਾ, ਤੂੰ ਜਾਣਦਾ ਹੈ? ਤੇ ਮਾਧੋ ਦਾਸ ਨੇ ਕਿਹਾ, ਮੈਂ ਆਪ ਜੀ ਦਾ ਬੰਦਾ ਹਾਂ।
ਹਾਂਜੀ, ਇਹੀ ਉਹ ਪਲ ਸੀ ਗੁਰੂ ਸਾਹਿਬ ਨੇ ਉਹਨਾਂ ਵਿੱਚ ਛੁਪੀ ਹੋਈ ਅਸਲ ਤਾਕਤ, ਉਹ ਯੋਧੇ ਵਾਲੀ ਭਾਵਨਾ ਪਛਾਣ ਲਈ ਸੀ।
ਤੇ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਅਸਲ ਤਿਆਗ ਭੱਜਣਾ ਨਹੀਂ, ਲੜਨਾ ਹੈ ਜ਼ੁਲਮ ਦੇ ਖਿਲਾਫ।
ਬਿਲਕੁਲ। ਫਿਰ ਗੁਰੂ ਸਾਹਿਬ ਨੇ ਮਾਧੋ ਦਾਸ ਨੂੰ ਅੰਮ੍ਰਿਤ ਛਕਾਇਆ, ਸਿੰਘ ਸਜਾਇਆ, ਸੋਲਾਂ ਸੌ ਨੜਿੰਨਵੇਂ ਵਾਲੀ ਖਾਲਸਾ ਸਾਜਨਾ ਦੀ ਰੀਤ ਅਨੁਸਾਰ।
ਤੇ ਨਵਾਂ ਨਾਮ ਮਿਲਿਆ ਗੁਰਬਖਸ਼ ਸਿੰਘ, ਪਰ ਉਹ ਮਸ਼ਹੂਰ ਬੰਦਾ ਸਿੰਘ ਦੇ ਨਾਂ ਨਾਲ ਹੋਈ।
ਹਾਂ, ਕਿਉਂਕਿ ਉਹਨਾਂ ਨੇ ਖੁਦ ਨੂੰ ਬੰਦਾ ਕਿਹਾ ਸੀ ਤੇ ਉਹਨਾਂ ਦੀ ਬਹਾਦੁਰੀ ਦੇਖ ਕੇ ਗੁਰੂ ਸਾਹਿਬ ਨੇ ਬਹਾਦਰ ਦਾ ਖਿਤਾਬ ਦਿੱਤਾ, ਸੋ ਬਣ ਗਏ ਬੰਦਾ ਸਿੰਘ ਬਹਾਦਰ।
ਤਾਂ ਇੱਕ ਬੈਰਾਗੀ ਤੋਂ ਗੁਰੂ ਦਾ ਸਿੰਘ, ਇੱਕ ਯੋਧਾ।
ਹਾਂਜੀ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਇੱਕ ਖਾਸ ਮਕਸਦ ਦਿੱਤਾ, ਪੰਜਾਬ ਜਾਣ ਦਾ ਹੁਕਮ ਦਿੱਤਾ।
ਉਸ ਸਮੇਂ ਪੰਜਾਬ ਦੇ ਹਾਲਾਤ ਬਹੁਤ ਖਰਾਬ ਸਨ, ਖਾਸ ਕਰਕੇ ਮੁਗਲ ਹਕੂਮਤ ਕਰਕੇ।
ਬਹੁਤ ਜ਼ਿਆਦਾ। ਔਰੰਗਜ਼ੇਬ ਤੋਂ ਬਾਅਦ ਮੁਗਲ ਰਾਜ ਕਮਜ਼ੋਰ ਸੀ, ਪਰ ਸੂਬੇਦਾਰ ਮਨਮਰਜ਼ੀ ਕਰ ਰਹੇ ਸਨ। ਜ਼ੁਲਮ ਬਹੁਤ ਸੀ, ਖਾਸ ਕਰਕੇ ਸਿੱਖਾਂ ਤੇ।
ਤੇ ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ, ਉਸ ਦਾ ਨਾਂ ਤਾਂ ਖਾਸ ਤੌਰ ਤੇ ਆਂਦਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜ਼ਿੰਮੇਵਾਰ।
ਹਾਂ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਵਾਉਣ ਵਾਲਾ। ਇਹ ਸਿੱਖ ਮਨਾਂ ਵਿੱਚ ਇੱਕ ਬਹੁਤ ਵੱਡਾ, ਕਹਿ ਲਓ, ਦਰਦ ਸੀ।
ਤਾਂ ਗੁਰੂ ਜੀ ਨੇ ਬੰਦਾ ਸਿੰਘ ਨੂੰ ਇਹ ਜ਼ਿੰਮੇਵਾਰੀ ਸੌਂਪੀ ਕਿ ਉਹ ਪੰਜਾਬ ਜਾਣ ਤੇ ਜ਼ੁਲਮ ਦਾ ਟਾਕਰਾ ਕਰਨ।
ਬਿਲਕੁਲ। ਗੁਰੂ ਜੀ ਨੇ ਉਹਨਾਂ ਨੂੰ ਪੰਜ ਤੀਰ, ਨਗਾਰਾ, ਨਿਸ਼ਾਨ ਸਾਹਿਬ ਤੇ ਪੰਜ ਸਲਾਹਕਾਰ ਸਿੰਘ ਦੇ ਕੇ ਤੋਰਿਆ। ਨਾਲ ਹੀ ਪੰਜਾਬ ਦੇ ਸਿੱਖਾਂ ਨੂੰ ਹੁਕਮਨਾਮੇ ਭੇਜੇ।
ਅੱਛਾ, ਹੁਕਮਨਾਮੇ, ਯਾਨੀ ਗੁਰੂ ਸਾਹਿਬ ਦਾ ਲਿਖਤੀ ਸੰਦੇਸ਼ ਕਿ ਬੰਦਾ ਸਿੰਘ ਦੀ ਮਦਦ ਕਰਨੀ ਹੈ।
ਹਾਂਜੀ, ਕਿ ਉਹਨਾਂ ਦੀ ਅਗਵਾਈ ਹੇਠ ਇਕੱਠੇ ਹੋਣਾ ਹੈ ਤੇ ਜ਼ੁਲਮ ਖਿਲਾਫ ਲੜਨਾ ਹੈ।
ਤਾਂ ਮਕਸਦ ਸਾਫ਼ ਸੀ, ਪੰਜਾਬ 'ਚ ਇਕੱਠਾ ਕਰਨਾ, ਜ਼ਾਲਮਾਂ ਨੂੰ ਸਜ਼ਾ ਦੇਣੀ, ਵਜ਼ੀਰ ਖਾਨ ਤੋਂ ਬਦਲਾ ਲੈਣਾ ਤੇ ਇੱਕ ਨਿਆਂ ਵਾਲਾ ਰਾਜ ਬਣਾਉਣਾ।
ਹਾਂ, ਤੇ ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਪਹੁੰਚੇ, ਗੁਰੂ ਦੇ ਹੁਕਮਨਾਮਿਆਂ ਦਾ ਅਸਰ ਹੋਇਆ, ਹੌਲੀ-ਹੌਲੀ ਲੋਕ ਜੁੜਨੇ ਸ਼ੁਰੂ ਹੋਏ।
ਸਿਰਫ ਸਿੱਖ ਹੀ ਜੁੜੇ ਜਾਂ ਹੋਰ ਲੋਕ ਵੀ?
ਨਹੀਂ, ਸਿਰਫ ਸਿੱਖ ਨਹੀਂ, ਬਹੁਤ ਸਾਰੇ ਹਿੰਦੂ, ਮੁਸਲਮਾਨ, ਕਿਸਾਨ, ਮਜ਼ਦੂਰ, ਜਿਹੜੇ ਵੀ ਮੁਗਲ ਹਾਕਮਾਂ ਜਾਂ ਜ਼ਿੰਮੇਦਾਰਾਂ ਦੇ ਜ਼ੁਲਮ ਤੋਂ ਤੰਗ ਸਨ, ਉਹ ਸਾਰੇ ਆ ਕੇ ਮਿਲੇ। ਇੱਕ ਵੱਡੀ ਲਹਿਰ ਬਣ ਗਈ।
ਤੇ ਪਹਿਲੀ ਵੱਡੀ ਕਾਰਵਾਈ ਕਿੱਥੇ ਕੀਤੀ ਉਹਨਾਂ ਨੇ?
ਸਭ ਤੋਂ ਪਹਿਲਾਂ ਨਿਸ਼ਾਨਾ ਬਣਾਇਆ ਸਮਾਣਾ ਨੂੰ, ਨਵੰਬਰ ਸਤਾਰਾਂ ਸੌ ਨੌਂ ਵਿੱਚ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲਾ ਜੱਲਾਦ ਉਹ ਸਮਾਣੇ ਦਾ ਸੀ।
ਅੱਛਾ, ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਜੁੜੇ ਕੁਝ ਲੋਕ ਵੀ ਉੱਥੋਂ ਦੇ ਸਨ?
ਹਾਂਜੀ, ਸੋ ਸਮਾਣਾ ਫਤਿਹ ਕੀਤਾ ਤੇ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਦਿੱਤੀ। ਇਸ ਜਿੱਤ ਨਾਲ ਨਾ ਸਿੱਖਾਂ ਦੇ ਹੌਸਲੇ ਬਹੁਤ ਵਧ ਗਏ।
ਹੂੰ, ਫਿਰ ਤਾਂ ਇੱਕ ਲੜੀ ਜੀ ਸ਼ੁਰੂ ਹੋ ਗਈ ਹੋਵੇਗੀ ਜਿੱਤਾਂ ਦੀ।
ਬਿਲਕੁਲ। ਸੋਨੀਪਤ, ਕੈਥਲ, ਕੁੜਾਮ, ਸ਼ਾਹਬਾਦ, ਕਪੂਰੀ, ਸਢੌਰਾ, ਕਈ ਇਲਾਕੇ ਜਿੱਤੇ। ਸਢੌਰੇ ਦਾ ਹਾਕਿਮ ਉਸਮਾਨ ਖਾਨ ਸੀ, ਜਿਸ ਨੇ ਪੀਰ ਬੁੱਧੂ ਸ਼ਾਹ ਤੇ ਜ਼ੁਲਮ ਕੀਤੇ ਸਨ, ਉਸ ਨੂੰ ਵੀ ਸਜ਼ਾ ਮਿਲੀ।
ਇਹਨਾਂ ਜਿੱਤਾਂ ਨਾਲ ਫੌਜ ਵੀ ਵਧੀ ਹੋਣੀ ਤੇ ਤਾਕਤ ਵੀ।
ਹਾਂ, ਤੇ ਫਿਰ ਆਇਆ ਅਸਲੀ ਨਿਸ਼ਾਨਾ ਸਰਹਿੰਦ,
ਜਿੱਥੇ ਵਜ਼ੀਰ ਖਾਨ ਸੀ। ਸਰਹਿੰਦ ਦੀ ਲੜਾਈ ਬਾਰੇ ਦੱਸੋ, ਇਹ ਕਦੋਂ ਹੋਈ?
ਇਹ ਮਈ ਸਤਾਰਾਂ ਸੌ ਦਸ ਵਿੱਚ ਚੱਪੜਚਿੜੀ ਦੇ ਮੈਦਾਨ ਵਿੱਚ ਹੋਈ, ਸਰਹਿੰਦ ਤੋਂ ਥੋੜੀ ਦੂਰ।
ਮੁਕਾਬਲਾ ਤਾਂ ਬਹੁਤ ਔਖਾ ਹੋਣਾ, ਇੱਕ ਪਾਸੇ ਮੁਗਲ ਫੌਜ ਤੋਪਾਂ ਨਾਲ।
ਹਾਂ, ਤਜਰਬੇਕਾਰ ਫੌਜ ਸੀ ਵਜ਼ੀਰ ਖਾਨ ਕੋਲ। ਦੂਜੇ ਪਾਸੇ ਬੰਦਾ ਸਿੰਘ ਦੇ ਨਾਲ ਜ਼ਿਆਦਾਤਰ ਆਮ ਲੋਕ ਸਨ, ਕਿਸਾਨ, ਮਜ਼ਦੂਰ। ਹਥਿਆਰ ਵੀ ਘੱਟ ਸਨ, ਪਰ ਜਜ਼ਬਾ ਬਹੁਤ ਸੀ।
ਸੁਣਿਆ ਲੜਾਈ ਬੜੀ ਭਿਆਨਕ ਸੀ ਤੇ ਇੱਕ ਵਾਰ ਤਾਂ ਸਿੱਖ ਪਿੱਛੇ ਹਟਣ ਲੱਗੇ ਸਨ।
ਹਾਂ, ਪਰ ਫਿਰ ਬੰਦਾ ਸਿੰਘ ਬਹਾਦਰ ਆਪ ਅੱਗੇ ਵਧੇ। ਉਹਨਾਂ ਦੀ ਦਲੇਰੀ ਦੇਖ ਕੇ ਸਿੰਘਾਂ 'ਚ ਫੇਰ ਜੋਸ਼ ਆ ਗਿਆ।
ਤੇ ਫੇਰ ਵਜ਼ੀਰ ਖਾਨ ਮਾਰਿਆ ਗਿਆ।
ਹਾਂਜੀ, ਫਤਿਹ ਸਿੰਘ ਨਾਂ ਦੇ ਯੋਧੇ ਨੇ ਉਸ ਨੂੰ ਮਾਰ ਮੁਕਾਇਆ। ਉਸ ਦੇ ਮਰਦਿਆਂ ਹੀ ਮੁਗਲ ਫੌਜ ਭੱਜ ਗਈ। ਸਿੱਖਾਂ ਦੀ ਬਹੁਤ ਵੱਡੀ ਜਿੱਤ ਹੋਈ। ਸਰਹਿੰਦ ਤੇ ਕਬਜ਼ਾ ਹੋ ਗਿਆ।
ਇਹ ਜਿੱਤ ਤਾਂ ਫਿਰ ਸਿਰਫ ਇੱਕ ਸ਼ਹਿਰ ਦੀ ਜਿੱਤ ਨਹੀਂ ਸੀ।
ਨਹੀਂ, ਬਿਲਕੁਲ ਨਹੀਂ। ਇਹ ਸਾਲਾਂ ਦੇ ਜ਼ੁਲਮ ਦਾ ਜਵਾਬ ਸੀ, ਨਿਆਂ ਦੀ ਜਿੱਤ ਸੀ ਤੇ ਇਸ ਨੇ ਮੁਗਲ ਸਾਮਰਾਜ ਦੀ ਨੀਂਹ ਹਿਲਾ ਦਿੱਤੀ ਸੀ ਉੱਤਰੀ ਭਾਰਤ ਵਿੱਚ।
ਸਰਹਿੰਦ ਜਿੱਤਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੇ ਸਿਰਫ ਬਦਲਾ ਹੀ ਲਿਆ ਜਾਂ ਕੋਈ ਰਾਜ ਪ੍ਰਬੰਧ ਵੀ ਸਥਾਪਿਤ ਕੀਤਾ?
ਇਹੀ ਤਾਂ ਉਹਨਾਂ ਦੀ ਖਾਸੀਅਤ ਸੀ। ਉਹ ਸਿਰਫ ਬਦਲਾ ਲੈਣ ਨਹੀਂ ਆਏ ਸਨ। ਉਹਨਾਂ ਨੇ ਮੁਖਲਿਸਪੁਰ ਦੇ ਕਿਲੇ ਨੂੰ ਠੀਕ ਕਰਵਾਇਆ, ਉਸ ਨੂੰ ਰਾਜਧਾਨੀ ਬਣਾਇਆ ਤੇ ਨਾਂ ਰੱਖਿਆ ਲੋਹਗੜ੍ਹ।
ਅੱਛਾ, ਲੋਹਗੜ੍ਹ। ਤੇ ਉੱਥੋਂ ਪਹਿਲੇ ਸਿੱਖ ਰਾਜ ਯਾਨੀ ਖਾਲਸਾ ਰਾਜ ਦਾ ਐਲਾਨ ਕੀਤਾ।
ਹਾਂਜੀ, ਤੇ ਇਸ ਰਾਜ ਵਿੱਚ ਸਭ ਤੋਂ ਵੱਡਾ ਕੰਮ ਪਤਾ ਕੀ ਕੀਤਾ?
ਕੀ?
ਜ਼ਿਮੀਂਦਾਰੀ ਪ੍ਰਥਾ ਖਤਮ ਕਰ ਦਿੱਤੀ। ਉਹਨਾਂ ਨੇ ਕਿਹਾ, ਜ਼ਮੀਨ ਉਸ ਦੀ ਜੋ ਵਾਹੇ। ਜਿਹੜੇ ਵੱਡੇ ਜ਼ਿਮੀਂਦਾਰ ਕਿਸਾਨਾਂ ਦਾ ਖੂਨ ਚੂਸਦੇ ਸਨ, ਉਹਨਾਂ ਤੋਂ ਜ਼ਮੀਨਾਂ ਖੋਹ ਕੇ ਅਸਲ ਕਿਸਾਨਾਂ ਮੁਜ਼ਾਰਿਆਂ ਨੂੰ ਦੇ ਦਿੱਤੀਆਂ।
ਸੱਚੀ? ਇਹ ਤਾਂ ਬਹੁਤ ਹੀ ਕ੍ਰਾਂਤੀਕਾਰੀ ਕਦਮ ਸੀ ਉਸ ਵੇਲੇ, ਕਿਸਾਨਾਂ ਨੂੰ ਜ਼ਮੀਨ ਦਾ ਮਾਲਕ ਬਣਾ ਦੇਣਾ।
ਬਿਲਕੁਲ, ਭਾਰਤ ਦੇ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਅਜਿਹਾ ਹੋਇਆ ਸੀ। ਇਸੇ ਕਰਕੇ ਬੰਦਾ ਸਿੰਘ ਬਹਾਦਰ ਗਰੀਬਾਂ, ਕਿਸਾਨਾਂ, ਦੱਬੇ ਕੁਚਲੇ ਲੋਕਾਂ ਦੇ ਹੀਰੋ ਬਣ ਗਏ।
ਤੇ ਪ੍ਰਸ਼ਾਸਨ ਕਿਵੇਂ ਚਲਾਇਆ? ਕੋਈ ਨਵਾਂ ਢਾਂਚਾ ਬਣਾਇਆ?
ਹਾਂ, ਨਵਾਂ ਪ੍ਰਸ਼ਾਸਨ ਬਣਾਇਆ। ਤੇ ਖਾਸੀਅਤ ਇਹ ਸੀ ਕਿ ਅਹੁਦੇ ਜਾਤ-ਪਾਤ ਜਾਂ ਧਰਮ ਦੇਖ ਕੇ ਨਹੀਂ, ਸਗੋਂ ਕਾਬਲੀਅਤ ਦੇਖ ਕੇ ਦਿੱਤੇ ਜਾਂਦੇ ਸਨ।
ਮਤਲਬ ਨਿਆਂ ਤੇ ਆਧਾਰਿਤ ਰਾਜ। ਤੇ ਆਪਣੀ ਹਕੂਮਤ ਨੂੰ ਪੱਕਾ ਕਰਨ ਲਈ ਜਿਵੇਂ ਸਿੱਕਾ ਵਗੈਰਾ?
ਹਾਂਜੀ, ਆਪਣਾ ਸਿੱਕਾ ਜਾਰੀ ਕੀਤਾ। ਮੁਗਲ ਬਾਦਸ਼ਾਹ ਦੇ ਨਾਂ ਤੇ ਨਹੀਂ, ਸਗੋਂ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ। ਇਹ ਸਿੱਧਾ ਐਲਾਨ ਸੀ ਕਿ ਅਸੀਂ ਆਜ਼ਾਦ ਹਾਂ।
ਤੇ ਆਪਣੀ ਮੋਹਰ ਵੀ ਬਣਵਾਈ। ਉਸ ਤੇ ਕੀ ਲਿਖਿਆ ਸੀ?
ਉਸ ਮੋਹਰ ਤੇ ਫਾਰਸੀ ਵਿੱਚ ਲਿਖਿਆ ਸੀ, ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।
ਇਸ ਦਾ ਮਤਲਬ ਕੀ ਬਣਦਾ ਹੈ?
ਮਤਲਬ ਕਿ ਦੇਗ ਲੰਗਰ ਖੁਸ਼ਹਾਲੀ ਅਤੇ ਤੇਗ ਤਲਵਾਰ ਤਾਕਤ ਦੀ ਜਿੱਤ ਬਿਨਾਂ ਕਿਸੇ ਰੁਕਾਵਟ ਦੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਮਿਲੀ ਹੈ। ਇਹ ਖਾਲਸਾ ਰਾਜ ਦਾ ਸਿਧਾਂਤ ਸੀ, ਲੋਕਾਂ ਦਾ ਢਿੱਡ ਭਰਨਾ ਤੇ ਉਹਨਾਂ ਦੀ ਰੱਖਿਆ ਕਰਨੀ।
ਵਾਹ! ਤਾਂ ਕੁਝ ਹੀ ਸਾਲਾਂ 'ਚ ਮਤਲਬ ਸਤਲੁਜ ਤੋਂ ਜਮਨਾ ਤੱਕ ਇੱਕ ਵੱਡਾ ਇਲਾਕਾ ਉਹਨਾਂ ਦੇ ਕੰਟਰੋਲ 'ਚ ਆ ਗਿਆ।
ਹਾਂਜੀ, ਇੱਕ ਤਰ੍ਹਾਂ ਨਾਲ ਮੁਗਲ ਰਾਜ ਦੇ ਅੰਦਰ ਹੀ ਇੱਕ ਨਵਾਂ ਰਾਜ ਉੱਭਰ ਆਇਆ।
ਪਰ ਦਿੱਲੀ ਦੇ ਬਾਦਸ਼ਾਹ ਨੇ ਇਹ ਸਭ ਚੁੱਪ ਕਰਕੇ ਦੇਖਿਆ?
ਨਹੀਂ, ਕਿਵੇਂ ਦੇਖਦਾ? ਬਾਦਸ਼ਾਹ ਬਹਾਦਰ ਸ਼ਾਹ ਪਹਿਲਾਂ ਤਾਂ ਦੱਖਣ 'ਚ ਰੁੱਝਿਆ ਸੀ, ਪਰ ਜਦੋਂ ਉਸ ਨੂੰ ਖਬਰਾਂ ਮਿਲੀਆਂ ਤਾਂ ਉਹ ਆਪ ਵੱਡੀ ਫੌਜ ਲੈ ਕੇ ਪੰਜਾਬ ਆਇਆ। ਸਤਰਾਂ ਸੌ ਦਸ ਦੇ ਅਖੀਰ 'ਚ ਲੋਹਗੜ੍ਹ ਨੂੰ ਘੇਰਾ ਪਾ ਲਿਆ।
ਤੇ ਫਿਰ ਕੀ ਹੋਇਆ?
ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀ ਬੜੀ ਬਹਾਦਰੀ ਨਾਲ ਲੜੇ, ਪਰ ਮੁਗਲ ਫੌਜ ਬਹੁਤ ਵੱਡੀ ਸੀ।
ਅਖੀਰ ਉਹ ਘੇਰਾ ਤੋੜ ਕੇ ਪਹਾੜਾਂ ਵੱਲ ਨਿਕਲ ਗਏ।
ਪਰ ਸੰਘਰਸ਼ ਖਤਮ ਨਹੀਂ ਹੋਇਆ?
ਨਹੀਂ, ਜਾਰੀ ਰਿਹਾ। ਉਹਨਾਂ ਨੇ ਪਹਾੜਾਂ 'ਚ ਫਿਰ ਤਾਕਤ ਇਕੱਠੀ ਕੀਤੀ ਤੇ ਮੈਦਾਨਾਂ 'ਚ ਮੁਗਲਾਂ ਨਾਲ ਲੜਦੇ ਰਹੇ, ਕਦੇ ਜਿੱਤ ਕਦੇ ਹਾਰ। ਇਸੇ ਦੌਰਾਨ ਬਹਾਦਰ ਸ਼ਾਹ ਮਰ ਗਿਆ। ਦਿੱਲੀ 'ਚ ਤਖਤ ਲਈ ਲੜਾਈ ਸ਼ੁਰੂ ਹੋ ਗਈ।
ਅੱਛਾ, ਇਸ ਦਾ ਫਾਇਦਾ ਮਿਲਿਆ ਬੰਦਾ ਸਿੰਘ ਨੂੰ?
ਹਾਂ, ਥੋੜਾ ਸਮਾਂ ਮਿਲ ਗਿਆ, ਪਰ ਫਿਰ ਫਰੁਖਸੀਅਰ ਬਾਦਸ਼ਾਹ ਬਣਿਆ। ਉਸਨੇ ਤਾਂ ਮਤਲਬ ਪੱਕਾ ਇਰਾਦਾ ਕਰ ਲਿਆ ਸੀ ਕਿ ਬੰਦਾ ਸਿੰਘ ਨੂੰ ਖਤਮ ਕਰਨਾ ਹੈ।
ਤੇ ਫੇਰ ਆਉਂਦੀ ਆ ਉਹ ਗੁਰਦਾਸ ਨੰਗਲ ਦੀ ਗੜੀ ਵਾਲੀ ਗੱਲ, ਜਿੱਥੇ ਅੰਤਿਮ ਲੜਾਈ ਹੋਈ।
ਹਾਂਜੀ, ਸਤਾਰਾਂ ਸੌ ਪੰਦਰਾਂ ਵਿੱਚ ਮੁਗਲ ਗਵਰਨਰ ਸੀ ਅਬਦੁਸ ਸਮਦ ਖਾਨ। ਉਸਨੇ ਬਹੁਤ ਵੱਡੀ ਫੌਜ ਨਾਲ ਨਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਕੁਝ ਸੈਂਕੜੇ ਸਾਥੀਆਂ ਨੂੰ ਗੁਰਦਾਸਪੁਰ ਕੋਲ ਦੀਨਾਨਗਰ ਨੇੜੇ ਇੱਕ ਕੱਚੀ ਜੀ ਹਵੇਲੀ, ਕਹਿ ਲੋ ਗੜੀ ਵਿੱਚ ਘੇਰ ਲਿਆ।
ਤੇ ਇਹ ਘੇਰਾ ਬਹੁਤ ਲੰਬਾ ਚੱਲਿਆ ਸੀ, ਹਨਾ?
ਹਾਂ, ਲਗਭਗ ਅੱਠ ਮਹੀਨੇ। ਬਾਹਰੋਂ ਖਾਣ ਪੀਣ ਦਾ ਸਾਰਾ ਸਾਮਾਨ ਬੰਦ ਕਰ ਦਿੱਤਾ ਮੁਗਲਾਂ ਨੇ।
ਅੱਠ ਮਹੀਨੇ! ਅੰਦਰ ਹਾਲਾਤ ਕਿਹੋ ਜਿਹੇ ਹੋਣਗੇ?
ਬਹੁਤ ਭਿਆਨਕ। ਅਨਾਜ ਖਤਮ, ਪਾਣੀ ਖਤਮ। ਸਿੰਘਾਂ ਨੇ ਘਾਹ ਪੱਤੇ ਖਾਦੇ, ਦਰਖਤਾਂ ਦੀਆਂ ਛਿੱਲਾਂ ਖਾਧੀਆਂ। ਇੱਥੋਂ ਤੱਕ ਕਿ ਮਤਲਬ ਇਤਿਹਾਸਕਾਰ ਲਿਖਦੇ ਨੇ ਕਿ ਜਾਨਵਰਾਂ ਤੇ ਆਪਣੇ ਮਰੇ ਸਾਥੀਆਂ ਦਾ ਮਾਂਸ ਖਾਣ ਤੱਕ ਦੀ ਨੌਬਤ ਆ ਗਈ ਸੀ।
ਹੇ ਰੱਬਾ, ਇਹ ਸੁਣ ਕੇ ਕੰਬਣੀ ਛਿੜਦੀ ਏ। ਪਰ ਫਿਰ ਵੀ ਲੜਦੇ ਰਹੇ?
ਹਾਂ, ਹੌਸਲਾ ਨਹੀਂ ਛੱਡਿਆ। ਰਾਤ ਨੂੰ ਨਿਕਲ ਕੇ ਹਮਲੇ ਵੀ ਕਰਦੇ ਸਨ, ਪਰ ਕਦੋਂ ਤੱਕ?
ਕਦੋਂ ਤੱਕ ਚੱਲਦਾ? ਅੰਤ ਕਦੋਂ ਹੋਇਆ ਇਸ ਘੇਰੇ ਦਾ?
ਦਸੰਬਰ ਸਤਾਰਾਂ ਸੌ ਪੰਦਰਾਂ ਵਿੱਚ, ਜਦੋਂ ਅੰਦਰ ਬਚੇ ਹੋਏ ਸਿੰਘ ਭੁੱਖ ਤੇ ਬਿਮਾਰੀ ਨਾਲ ਬਿਲਕੁਲ ਨਿਢਾਲ ਹੋ ਗਏ, ਤਾਂ ਮੁਗਲ ਫੌਜ ਅੰਦਰ ਵੜ ਗਈ। ਬੰਦਾ ਸਿੰਘ ਬਹਾਦਰ ਤੇ ਬਾਕੀ ਸੈਂਕੜੇ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਗ੍ਰਿਫਤਾਰੀ ਤੋਂ ਬਾਅਦ ਕੀ ਕੀਤਾ ਉਹਨਾਂ ਨਾਲ?
ਉਹਨਾਂ ਨਾਲ ਬਹੁਤ ਬੁਰਾ ਸਲੂਕ ਹੋਇਆ। ਪਿੰਜਰਿਆਂ 'ਚ ਬੰਦ ਕਰਕੇ ਜ਼ੰਜੀਰਾਂ ਨਾਲ ਜਕੜ ਕੇ ਇੱਕ ਜਲੂਸ ਕੱਢਿਆ ਗਿਆ, ਪਹਿਲਾਂ ਲਾਹੌਰ, ਫਿਰ ਦਿੱਲੀ। ਲੋਕਾਂ ਨੇ ਪੱਥਰ ਮਾਰੇ, ਮਜ਼ਾਕ ਉਡਾਇਆ।
ਪਰ ਸਿੰਘਾਂ ਦਾ ਹੌਸਲਾ?
ਕਹਿੰਦੇ ਨੇ ਉਹ ਸ਼ਾਂਤ ਸਨ, ਚੜ੍ਹਦੀ ਕਲਾ ਵਿੱਚ ਸਨ, ਗੁਰਬਾਣੀ ਪੜ੍ਹ ਰਹੇ ਸਨ। ਡਰ ਜਾਂ ਪਛਤਾਵੇ ਦਾ ਕੋਈ ਨਿਸ਼ਾਨ ਨਹੀਂ ਸੀ ਚਿਹਰਿਆਂ ਤੇ।
ਤੇ ਦਿੱਲੀ ਪਹੁੰਚ ਕੇ?
ਦਿੱਲੀ 'ਚ ਤਾਂ ਜ਼ੁਲਮ ਦੀ ਹੱਦ ਹੋ ਗਈ। ਫਰਵਰੀ ਸਤਾਰਾਂ ਸੌ ਸੋਲਾਂ ਤੋਂ ਰੋਜ਼ਾਨਾ ਸੌ ਸੌ ਸਿੰਘਾਂ ਨੂੰ ਲਿਆ ਕੇ ਸ਼ਹੀਦ ਕੀਤਾ ਜਾਂਦਾ ਸੀ ਕੋਤਵਾਲੀ ਚੌਂਕ ਕੋਲ।
ਸ਼ਹੀਦ ਕਰਨ ਤੋਂ ਪਹਿਲਾਂ ਇਸਲਾਮ ਕਬੂਲਣ ਲਈ ਕਿਹਾ ਜਾਂਦਾ ਸੀ?
ਹਾਂ, ਲਾਲਚ ਵੀ ਦਿੱਤਾ ਜਾਂਦਾ ਸੀ, ਡਰਾਇਆ ਵੀ ਜਾਂਦਾ ਸੀ, ਪਰ ਇੱਕ ਵੀ ਸਿੰਘ ਨਹੀਂ ਮੰਨਿਆ। ਸਭ ਨੇ ਸ਼ਹਾਦਤ ਕਬੂਲ ਕੀਤੀ, ਹੱਸ ਕੇ।
ਤੇ ਫਿਰ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ?
ਹਾਂਜੀ, ਜੂਨ ਸਤਾਰਾਂ ਸੌ ਸੋਲਾਂ ਵਿੱਚ ਮਹਿਰੌਲੀ 'ਚ ਕੁਤੁਬ ਮੀਨਾਰ ਕੋਲ, ਖਵਾਜਾ ਕੁਤੁਬਦੀਨ ਬਖਤਿਆਰ ਕਾਕੀ ਦੀ ਦਰਗਾਹ ਨੇੜੇ।
ਉੱਥੇ ਉਹਨਾਂ ਨਾਲ ਕੀ ਹੋਇਆ?
ਪਹਿਲਾਂ ਤਾਂ ਉਹਨਾਂ ਦੇ ਚਾਰ ਸਾਲ ਦੇ ਬੇਟੇ ਅਜੇ ਸਿੰਘ ਨੂੰ ਲਿਆਂਦਾ ਗਿਆ। ਉਹਨਾਂ ਦੀ ਝੋਲੀ 'ਚ ਪਾ ਕੇ ਕਿਹਾ, ਇਸ ਨੂੰ ਆਪਣੇ ਹੱਥੀਂ ਮਾਰ।
ਕੀ? ਇਹ ਕਿਹੋ ਜਿਹਾ ਜ਼ੁਲਮ ਸੀ?
ਉਹਨਾਂ ਨੇ ਇਨਕਾਰ ਕਰ ਦਿੱਤਾ। ਫਿਰ ਜਲਾਦਾਂ ਨੇ ਬੱਚੇ ਨੂੰ ਮਾਰਿਆ, ਉਸ ਦਾ ਦਿਲ ਕੱਢਿਆ ਤੇ ਬੰਦਾ ਸਿੰਘ ਦੇ ਮੂੰਹ 'ਚ ਤੁੰਨਣ ਦੀ ਕੋਸ਼ਿਸ਼ ਕੀਤੀ।
ਹੇ ਵਾਹਿਗੁਰੂ!
ਪਰ ਬੰਦਾ ਸਿੰਘ ਬਹਾਦਰ ਅਡੋਲ ਰਹੇ, ਸ਼ਾਂਤ।
ਫਿਰ ਉਹਨਾਂ ਤੇ ਤਸੀਹੇ ਸ਼ੁਰੂ ਹੋਏ। ਗਰਮ ਸਲਾਖਾਂ ਨਾਲ, ਜੰਬੂਰਾਂ ਨਾਲ ਮਾਸ ਨੋਚਿਆ, ਅੱਖਾਂ ਕੱਢ ਦਿੱਤੀਆਂ, ਹੱਥ ਪੈਰ ਵੱਢ ਦਿੱਤੇ, ਅਖੀਰ 'ਚ ਸਰੀਰ ਦੇ ਟੋਟੇ-ਟੋਟੇ ਕਰਕੇ ਸ਼ਹੀਦ ਕਰ ਦਿੱਤਾ।
ਪਰ ਉਹ ਅੰਤ ਤੱਕ ਆਪਣੇ ਸਿਦਕ ਤੇ ਕਾਇਮ ਰਹੇ?
ਬਿਲਕੁਲ, ਅੰਤਿਮ ਸਾਹ ਤੱਕ।
ਇਹ ਸ਼ਹਾਦਤ, ਇਸ ਦਾ ਅਸਰ ਕੀ ਹੋਇਆ ਫਿਰ ਸਿੱਖ ਕੌਮ ਤੇ? ਰਾਜ ਤਾਂ ਚਲਾ ਗਿਆ ਸੀ।
ਰਾਜ ਭਾਵੇਂ ਥੋੜ੍ਹਾ ਚਿਰ ਸੀ, ਪਰ ਉਹਨਾਂ ਦੀ ਕੁਰਬਾਨੀ ਨੇ, ਉਹਨਾਂ ਦੇ ਕੰਮਾਂ ਨੇ ਸਿੱਖਾਂ ਦੇ ਅੰਦਰ ਆਜ਼ਾਦੀ ਦੀ ਜਿਹੜੀ ਅੱਗ ਬਾਲੀ ਸੀ, ਉਹ ਕਦੇ ਬੁਝੀ ਨਹੀਂ।
ਮਤਲਬ ਉਹਨਾਂ ਨੇ ਇੱਕ ਰਾਹ ਦਿਖਾ ਦਿੱਤਾ ਸੀ।
ਹਾਂ, ਉਹਨਾਂ ਨੇ ਸਾਬਿਤ ਕਰ ਦਿੱਤਾ ਸੀ ਕਿ ਗੁਰੂ ਦੇ ਆਸਰੇ ਜ਼ੁਲਮ ਦਾ ਮੁਕਾਬਲਾ ਹੋ ਸਕਦਾ ਹੈ, ਆਪਣਾ ਰਾਜ ਬਣ ਸਕਦਾ ਹੈ। ਉਹਨਾਂ ਨੇ ਮੁਗਲਾਂ ਦੀ ਤਾਕਤ ਦਾ ਡਰ ਕੱਢ ਦਿੱਤਾ ਲੋਕਾਂ ਦੇ ਮਨਾਂ ਚੋਂ। ਇਸੇ ਨੀਂਹ ਤੇ ਫਿਰ ਅੱਗੇ ਮਿਸਲਾਂ ਦਾ ਰਾਜ ਕਾਇਮ ਹੋਇਆ।
ਤਾਂ ਜੇ ਆਪਾਂ ਸੰਖੇਪ 'ਚ ਕਹਿਣਾ ਹੋਵੇ, ਬੰਦਾ ਸਿੰਘ ਬਹਾਦਰ ਦੀ ਮੁੱਖ ਦੇਣ ਕੀ ਹੈ, ਉਹਨਾਂ ਦੀ ਵਿਰਾਸਤ?
ਵੇਖੋ, ਕਈ ਪੱਖ ਨੇ। ਪਹਿਲਾ, ਉਹ ਪਹਿਲੇ ਸਿੱਖ ਸ਼ਾਸਕ ਸਨ ਜਿਨ੍ਹਾਂ ਨੇ ਖਾਲਸਾ ਰਾਜ ਦੀ ਨੀਂਹ ਰੱਖੀ। ਦੂਜਾ, ਜ਼ਮੀਨ ਸੁਧਾਰ, ਕਿਸਾਨਾਂ ਨੂੰ ਮਾਲਕ ਬਣਾਉਣਾ, ਇਹ ਬਹੁਤ ਵੱਡੀ ਗੱਲ ਸੀ।
ਹਾਂਜੀ।
ਤੀਜਾ, ਉਹ ਬਹਾਦਰੀ ਤੇ ਕੁਰਬਾਨੀ ਦਾ ਪ੍ਰਤੀਕ ਬਣ ਗਏ, ਇੱਕ ਅਜਿਹਾ ਸੂਰਮਾ ਜੋ ਝੁਕਿਆ ਨਹੀਂ। ਚੌਥਾ, ਉਹਨਾਂ ਨੇ ਦੱਸਿਆ ਕਿ ਰਾਜ ਨਿਆਂ ਤੇ ਚੱਲਣਾ ਚਾਹੀਦਾ ਹੈ, ਨਾ ਕਿ ਧਰਮ ਜਾਂ ਜਾਤ ਤੇ। ਸਭ ਨੂੰ ਬਰਾਬਰ ਮੌਕੇ ਮਿਲਣੇ ਚਾਹੀਦੇ ਨੇ।
ਸੱਚਮੁੱਚ ਕਮਾਲ ਦਾ ਸਫ਼ਰ ਸੀ। ਸ਼ਿਕਾਰੀ ਤੋਂ ਬੈਰਾਗੀ, ਬੈਰਾਗੀ ਤੋਂ ਗੁਰੂ ਦਾ ਸਿੰਘ, ਫਿਰ ਜਰਨੈਲ, ਫਿਰ ਬਾਦਸ਼ਾਹ ਤੇ ਅੰਤ ਵਿੱਚ ਮਹਾਨ ਸ਼ਹੀਦ। ਸਿੱਖ ਇਤਿਹਾਸ ਤੇ ਉਹਨਾਂ ਦੀ ਛਾਪ ਬਹੁਤ ਡੂੰਘੀ ਹੈ।
ਹਾਂਜੀ, ਤੇ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਇੱਕ ਇਨਸਾਨ ਅੰਦਰ ਕਿੰਨੀ ਵੱਡੀ ਤਬਦੀਲੀ ਆ ਸਕਦੀ ਹੈ। ਸਹੀ ਰਾਹ ਮਿਲ ਜਾਵੇ ਤਾਂ ਇੱਕ ਬੰਦਾ ਇਤਿਹਾਸ ਬਦਲ ਸਕਦਾ ਹੈ।
ਇਸ ਸਾਰੀ ਗੱਲਬਾਤ ਤੋਂ ਨਾ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ। ਆਪਾਂ ਦੇਖਿਆ ਕਿਵੇਂ ਇੱਕ ਘਟਨਾ ਨੇ ਜੀਵਨ ਬਦਲਿਆ, ਫਿਰ ਗੁਰੂ ਦੇ ਬਚਨਾਂ ਨੇ ਹੋਰ ਬਦਲ ਦਿੱਤਾ। ਪਰ ਅੰਤ ਵੇਲੇ ਜਦੋਂ ਉਹਨਾਂ ਤੇ ਇੰਨਾ ਜ਼ੁਲਮ ਹੋ ਰਿਹਾ ਸੀ, ਪੁੱਤਰ ਅੱਖਾਂ ਸਾਹਮਣੇ ਮਾਰ ਦਿੱਤਾ ਗਿਆ, ਉਹ ਕਿਹੜੀ ਸ਼ਕਤੀ ਸੀ, ਮਤਲਬ ਕਿਹੜਾ ਵਿਸ਼ਵਾਸ ਸੀ ਜਿਸ ਨੇ ਉਹਨਾਂ ਨੂੰ ਟੁੱਟਣ ਨਹੀਂ ਦਿੱਤਾ?
ਹੂੰ
ਉਹ ਅਡੋਲ ਕਿਵੇਂ ਰਹੇ? ਕੀ ਇਹ ਸਿਰਫ ਗੁਰੂ ਦਾ ਹੁਕਮ ਸੀ ਜਾਂ ਨਿਆਂ ਲਈ ਉਹਨਾਂ ਦੀ ਆਪਣੀ ਲਗਨ ਜਾਂ ਕੁਝ ਹੋਰ ਅੰਦਰੂਨੀ ਤਾਕਤ?
ਇਹ ਸਵਾਲ ਵਾਕਈ ਸੋਚਣ ਵਾਲਾ ਹੈ। ਸ਼ਾਇਦ ਇਹ ਸਭ ਕੁਝ ਹੀ ਹੋਵੇਗਾ। ਗੁਰੂ ਤੇ ਭਰੋਸਾ, ਆਪਣੇ ਮਕਸਦ ਤੇ ਯਕੀਨ ਤੇ ਇੱਕ ਅੰਦਰੂਨੀ ਆਤਮਿਕ ਬਲ। ਇਹ ਸਾਨੂੰ ਮਨੁੱਖੀ ਇਰਾਦੇ ਤੇ ਵਿਸ਼ਵਾਸ ਦੀ ਤਾਕਤ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ।